ਕਿਸਾਨਾਂ ਨੇ ਨਗਰ ਕੌਂਸਲ ਕੁਰਾਲੀ ਦੇ ਦਫ਼ਤਰ ਨੂੰ ਲਗਾ ਦਿੱਤਾ ਪੱਕਾ ਜਿੰਦਰਾ। ਕਿਸਾਨਾਂ ਦੀ ਤਰਲੇ ਮਿੰਨਤਾਂ ਕਰਦੇ ਨਜ਼ਰ ਆਏ ਨਗਰ ਕੌਂਸਲ ਦੇ ਮੁਲਾਜ਼ਮ। ਗੁੱਸੇ ਵਿੱਚ ਕਿਸਾਨਾਂ ਨੇ ਨਗਰ ਕੌਂਸਲ ਦੇ ਖਿਲਾਫ ਕੀਤੀ ਨਾਅਰੇਬਾਜ਼ੀ।
ਨਗਰ ਕੌਂਸਲ ਕੁਰਾਲੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ! ਕਿਸਾਨਾਂ ਦਾ ਏਕਾ ਜਿੰਦਾਬਾਦ!
ਕੁਰਾਲੀ ਦੇ ਪਪਰਾਲੀ ਰੋਡ ਤੇ ਇੱਕ ਵੱਡੀ ਸਮੱਸਿਆ ਸੀਵਰੇਜ ਦੀ ਬਣੀ ਹੋਈ ਸੀ, ਜਿਸ ਨੂੰ ਲੈ ਕੇ ਪਹਿਲਾਂ ਵੀ ਕਿਸਾਨ ਯੂਨੀਅਨ ਵੱਲੋਂ ਬਾਈਪਾਸ ਜਾਮ ਕੀਤਾ ਗਿਆ ਸੀ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਰੇਸ਼ਮ ਬੜਾਲੀ ਦੀ ਅਗਵਾਈ ਦੇ ਵਿੱਚ ਕੁਰਾਲੀ ਦੇ ਨਗਰ ਕੌਂਸਲ ਦੇ ਦਫ਼ਤਰ ਨੂੰ ਜਿੰਦਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਦਿਖਾਣ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਰੇਸ਼ਮ ਬੜਾਲੀ ਦੀ ਅਗਵਾਈ ਦੇ ਵਿੱਚ ਕਈ ਕਿਸਾਨ ਆਗੂਆਂ ਵੱਲੋਂ ਕੁਰਾਲੀ ਦੇ ਨਗਰ ਕੌਂਸਲ ਦੇ ਦਫ਼ਤਰ ਨੂੰ ਜਿੰਦਰਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਨਾਲ ਕਮਿਟਮੈਂਟ ਹੋਈ ਸੀ ਕਿ ਜੋ ਕਿਸਾਨ ਦੀਆਂ ਫਸਲ ਖਰਾਬ ਹੋਈ ਹੈ ਤੇ 3 ਲੱਖ ਰੁਪਏ ਮੁਆਵਜ਼ਾ ਦਿੱਤਾ ਜਾਵੇਗਾ, ਜਿਸ ਦਾ 1 ਲੱਖ ਰੁਪਈਆ ਮੁਆਵਜ਼ਾ ਵੀ ਦਿੱਤਾ ਗਿਆ ਸੀ ਅਤੇ ਹੁਣ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਕਿਸਾਨ ਆਗੂਆਂ ਦੀ ਗੱਲਬਾਤ ਵੀ ਹੋ ਰਹੀ ਹੈ ਅਤੇ ਕੀ ਕਹਿਣਾ ਰੇਸ਼ਮ ਸਿੰਘ ਬੜਾਲੀ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਦਫ਼ਤਰ ਨੂੰ ਜਿੰਦਾ ਲਾਇਆ ਜਾ ਰਿਹਾ, ਆਖਰ ਕਾਰਨ ਕੀ ਹੈ?
ਦੇਖੋ, ਨਗਰ ਕੌਂਸਲ ਕੁਰਾਲੀ ਵੱਲੋਂ ਇਹਨਾਂ ਦੇ ਸਮੂਹ ਸਟਾਫ ਵੱਲੋਂ ਵਿੱਚੇ ਪ੍ਰਧਾਨ ਜੀ ਦੇ ਸਾਰੇ ਤੇ ਤਕਰੀਬਨ ਵਿੱਚ ਐਸਡੀਐਮ ਸਾਹਿਬ ਵੀ ਤੇ ਖਰੜ, ਇਹਨਾਂ ਨੇ ਕਮਿਟਮੈਂਟ ਕੀਤੀ ਸੀ। ਸਾਡੇ ਕਿਸਾਨ ਭਰਾ ਦੀ ਇੱਥੋਂ ਨੁਕਸਾਨ ਹੋ ਗਿਆ ਸੀ ਕਾਫੀ ਪੈਲੀ ਦਾ, ਬਿਲਕੁਲ ਉਹਨਾਂ ਦੀ ਕਣਕ ਖਰਾਬ ਹੋ ਗਈ ਸੀ, ਲੇਕਿਨ ਇਹ ਆਪਦੀ ਕਮਿਟਮੈਂਟ ਤੇ ਖਰੇ ਨਹੀਂ ਉਤਰੇ। 1 ਲੱਖ ਰੁਪਈਆ ਦਿੱਤਾ ਮੁਆਵਜ਼ੇ ਦਾ, ਦੋ ਅਜੇ ਤੱਕ ਸਾਨੂੰ ਦਿੱਤਾ ਨਹੀਂ ਸੀ ਇਹਨਾਂ ਨੇ। ਤਕਰੀਬਨ ਇਹ ਅਜੇ ਤੱਕ ਇਹਨਾਂ ਦੀ ਕਮਿਟਮੈਂਟ ਪੂਰੀ ਨਹੀਂ ਹੋ ਰਹੀ, ਸਾਨੂੰ ਹੈਰਾਨਗਿਰੀ ਕਰ ਰਹੇ ਹਾਂ। ਅਸੀਂ ਪੱਕੇ ਤੌਰ ਤੇ ਹੀ ਸੋਚ ਰਹੇ ਹਾਂ, ਅੱਜ ਇਹਨੂੰ ਪੱਕੇ ਤੌਰ ਤੇ ਬੰਦ ਕਰ ਦਾਂਗੇ। ਨਗਰ ਕੌਂਸਲ ਦੇ ਦਫ਼ਤਰ ਨੂੰ ਪੱਕਾ ਤੌਰ ਤੇ ਹੀ ਬੰਦ ਕਰ ਦਾਂਗੇ, ਜਿੰਦਾ ਲਾ ਦਾਂਗੇ ਜੀ। ਕਿਉਂਕਿ ਦੇਖੋ, ਕਿਸਾਨ ਪਰੇਸ਼ਾਨ ਹੈ ਇੱਥੋਂ ਦੀਆਂ ਨਲਾਇਕੀਆਂ ਕਾਰਨ, ਇੱਥੋਂ ਦੇ ਸਟਾਫ ਦੀਆਂ ਨਲਾਇਕੀਆਂ ਕਾਰਨ। ਅਜੇ ਵੀ ਤੁਸੀਂ ਦੇਖੋ ਵੀ ਸੀਵਰੇਜ ਦੇ ਪਾਣੀ ਨਾਲ ਕਈ ਏਕੜ ਕਿਸਾਨਾਂ ਦੀ ਫਸਲ ਅਜੇ ਵੀ ਤਬਾਹ ਹੋ ਰਹੀ ਹੈ।
ਬੈਠ ਕੇ ਕੋਈ ਗੱਲਬਾਤ ਨਹੀਂ ਹੋਈ ਨਗਰ ਕੌਂਸਲ ਦੇ ਨਾਲ?
ਦੇਖੋ, ਗੱਲਬਾਤ ਕਈ ਵਾਰ ਹੋ ਚੁੱਕੀ ਇਹਨਾਂ ਦੇ ਨਾਲ, ਲੇਕਿਨ ਅਜੇ ਅਸੀਂ ਇਹ ਆਪਦੀ ਗੱਲ ਤੇ ਪੂਰਾ ਪਹਿਰਾ ਹੀ ਨਹੀਂ ਦੇ ਰਹੇ, ਕਿਉਂਕਿ ਜਦੋਂ ਤੀਕ ਅਸੀਂ ਲੋਕ ਨਹੀਂ ਫਿਰ ਆਪਦੇ ਕਰੜੀ ਵਰਤਦੇ, ਉਦੋਂ ਤੱਕ ਇਹ ਫਿਰ ਬੰਦੇ ਨਹੀਂ ਬਣਦੇ ਜੀ। ਦੇਖੋ, ਜਿਹੜੀ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਆ। ਤੁਸੀਂ ਇਹ ਦੇਖੋ ਵੀ ਪਰਸੋਂ ਚੌਥੇ ਫਿਰ ਕਿਸਾਨ ਇਹਨਾਂ ਦੇ ਸੀਵਰੇਜ ਦੇ ਪਾਣੀ ਨਾਲ ਕਿਸਾਨ ਦਾ ਨੁਕਸਾਨ ਹੋਇਆ। ਦੇਖੋ, ਸੀਵਰੇਜ ਦਾ ਸਿਸਟਮ ਕੁਰਾਲੀ ਦਾ ਗਲਤ ਹੈ। ਨਕਸ਼ਾ ਕੁਰਾਲੀ ਜਿਹੜਾ ਚਾਹੇ ਨਗਰ ਕੌਂਸਲ ਸੀ ਕਿਹਨਾਂ ਇਹਨਾਂ ਨੇ ਪਾਸ ਕੀਤਾ, ਉਹ ਗਲਤ ਹੈ, ਲੇਕਿਨ ਕਸੂਰ ਕਿਸਾਨ ਦਾ ਤਾਂ ਉਹਦੇ ਵਿੱਚ ਕੋਈ ਨਹੀਂ ਨਾ ਹੈਗਾ। ਅਸੀਂ ਇਹਨਾਂ ਨੂੰ ਸਹਿਯੋਗ ਦੇ ਰਹੇ, ਲੇਕਿਨ ਇਹਨਾਂ ਅੱਜ ਵੀ ਪਾਣੀ ਜਾ ਕੇ ਸਾਡੀਆਂ ਫਸਲਾਂ ਨੂੰ ਪ੍ਰਭਾਵਿਤ ਕਰ ਰਿਹਾ ਹੈ। ਉਹ ਕਿਸਾਨ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗਾ।
ਅਤੇ ਅਸੀਂ ਆਪਣਾ ਮੁਆਵਜ਼ਾ ਵੀ ਲੈਣਾ ਤੇ ਭਵਿੱਖ ਦੇ ਵਿੱਚ ਜਦੋਂ ਵੀ ਇਹਨਾਂ ਦੇ ਇਸ ਤਰ੍ਹਾਂ ਦੀ ਅਣਗਹਿਲੀ ਇਹਨਾਂ ਵੱਲੋਂ ਵਰਤੀ ਗਈ ਹੈ। ਦੇਖੋ, ਸਰਕਾਰ ਤਨਖਾਹ ਦਿੰਦੀ ਹੈ, ਅੱਜ ਈਓ ਸਾਹਿਬ ਦੀ ਕਿੰਨੀ ਤਨਖਾਹ ਹੋਣੀ ਹੈ ਇੱਥੇ ਤੁਹਾਨੂੰ ਪਤਾ ਹੀ ਹੈ, ਸਟਾਫ ਦੀਆਂ ਵੀ ਤਨਖਾਹਾਂ ਹੋਣਗੀਆਂ, ਲੇਕਿਨ ਜੋ ਇਹਨਾਂ ਦੇ ਫਰਜ਼ ਬਣਦੇ ਨੇ ਉਹ ਉਹਨਾਂ ਦੇ ਵਿੱਚੋਂ ਜ਼ੀਰੋ ਹੈ। ਸੋ ਇਹ ਵੱਡੀ ਅਣਗਹਿਲੀ ਹੈ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਉਹਦੇ ਬਾਬਤ ਅਸੀਂ ਅੱਜ ਰੋਸ ਵਜੋਂ ਕਿਸਾਨ ਭਰਾ ਕਹਿੰਦੇ ਵੀ ਰੋਸ ਹੈ ਜ਼ਿਆਦਾ ਵੀ ਆਪਾਂ ਬੰਦ ਕਰੋ, ਇਹਨਾਂ ਤੰਗ ਹੋ ਗਏ। ਸੋ ਉਸ ਬਾਬਤ
ਕਰਮਚਾਰੀ ਤਾਂ ਅੰਦਰ ਬੈਠੇ ਕੰਮ ਕਰ ਰਹੇ ਹੈ।
ਬਾ ਉਹੀ ਤਾਂ ਹੀ ਆਪਾਂ ਨੇ ਬੰਦ ਕਰ ਦੇਣੇ, ਵਧੀਆ ਕੰਮ ਕਰਨਗੇ ਅੰਦਰ ਇਹ। ਰਾਤ ਨੂੰ ਵੀ ਇੱਥੇ ਹੀ ਬੰਦ ਰੱਖਾਂਗੇ ਫਿਰ।
ਜਿੰਦਾ ਲੱਗੂਗਾ ਜੀ ਪੱਕਾ?
ਜਿੰਦਾ ਪੱਕਾ ਲੱਗੂਗਾ ਨਾ ਦਿਨ ਰਾਤ ਦਾ, ਉਹ ਇਸ ਤਰ੍ਹਾਂ ਨਹੀਂ ਨਾ ਖੁੱਲ੍ਹਣਾ ਜਾਣਾ, ਅੰਦਰ ਜੋ ਵੀ ਕੰਮ ਹੈ ਕਰੀ ਜਾਣ ਦੋ।